ਤੁਹਾਡਾ ਕਿੱਥੇ ਆਏ ਹੈਗੇ ਸੀ, ਕੀ ਹੋਇਆ?
ਮੈਂ ਰਾਜਵੰਤ ਸਿੰਘ, ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ ਤੇ ਮੈਂ ਕਿਸੇ ਕੰਮ ਕਾਰ ਦੇ ਸਬੰਧ 'ਚ ਤਹਿਸੀਲ ਨੂੰ ਮੁੜਨ ਲੱਗੇ, ਤਹਿਸੀਲ ਜਾਣਾ ਸੀ। ਤਹਿਸੀਲ ਦੇ ਗੇਟ ਦੇ ਬਾਹਰ ਜਦੋਂ ਮੈਂ ਤਹਿਸੀਲ ਨੂੰ ਟਰਨ ਕਰ ਰਿਹਾ ਸੀ ਤੇ ਦੋ ਅਣਪਛਾਤੇ ਮੋਟਰਸਾਈਕਲਾਂ ਤੇ ਆਏ, ਉਹਨਾਂ ਨੇ ਮੇਰੀ ਪਾਕਟ ਕੱਟ ਲਈ। ਉਹਦੇ ਵਿੱਚ ਕਰੀਬ 15 ਕੁ ਹਜ਼ਾਰ ਰੁਪਈਆ ਸੀਗਾ ਤੇ ਮੋਬਾਈਲ ਸੀਗਾ। ਮੋਬਾਈਲ ਦੇ ਵਿੱਚ ਦੋ ਸਿਮ ਨੇ। ਤੇ ਉਸ ਤੋਂ ਬਾਅਦ ਮੈਂ ਕੈਂਟ ਥਾਣੇ ਲਿਖਾ ਕੇ ਆਇਆ ਸੀਗਾ ਤੇ ਟਰੇਸ ਤੇ ਲਵਾਇਆ ਨੰਬਰ, ਪਰ ਉਹਨਾਂ ਨੰਬਰ ਬੰਦ ਕਰ ਦਿੱਤਾ ਸੀਗਾ।
ਸਰ, ਉਹ ਕਿਵੇਂ ਆਏ ਹੈਗੇ ਸੀਗੇ? ਮੋਟਰਸਾਈਕਲ ਤੇ ਆਏ ਸੀਗੇ? ਕਿੰਨੇ ਜਣੇ ਹੈਗੇ ਸੀ?
ਮੋਟਰਸਾਈਕਲ ਤੇ ਸੀ ਦੋ ਜਣੇ।
ਕੋਈ ਮੂੰਹ ਮਾਂ ਤੇ ਨਹੀਂ ਬੰਨੇ ਸੀ ਉਹਨਾਂ ਨੇ?
ਨਹੀਂ, ਉਹ ਜਸਟ ਜਦੋਂ ਮੇਰੇ ਤੋਂ ਖੋਹ ਕਰਕੇ ਗਏ ਤਾਂ ਉਹਨਾਂ ਦੇ ਮੂੰਹ ਅਗਲੇ ਪਾਸੇ ਸੀ ਤੇ ਲੇਕਿਨ ਮਗਰਲੇ ਦੇ ਸਾਫਾ ਬੰਨਿਆ ਸੀ ਪੀਲੇ ਰੰਗ ਦਾ।
ਹਾਂ ਹਾਂ
ਤੇ ਅਗਲਾ ਜਿਹੜਾ ਸੀ ਉਹ ਨੰਗੇ ਸਿਰ ਸੀਗਾ।
ਦੋ ਜਣੇ ਸਵਾਰ ਸੀ ਮੋਟਰਸਾਈਕਲ ਤੇ?
ਦੋ ਜਣੇ।
ਤੇ ਤੁਹਾਡੀ ਜੇਬ ਪਾੜ ਕੇ ਲੈ ਗਏ ਨਾਲ ਹੀ?
ਹਾਂਜੀ, ਜਦੋਂ ਮੈਂ ਪੁਲਿਸ ਸਟੇਸ਼ਨ ਸੀਗਾ, ਉੱਥੇ ਵੀ ਐਨ ਮੇਰੇ ਤੋਂ ਪਹਿਲਾਂ ਵੀ ਇੱਕ ਜੇਬ ਕੱਟੀ ਵਾਲਾ ਬੰਦਾ ਰਪਟ ਲਿਖਾ ਰਿਹਾ ਸੀਗਾ ਤੇ ਮੈਂ ਵਾਪਸ ਆ ਰਿਹਾ ਸੀਗਾ ਤੇ ਉਦੋਂ ਇੱਕ ਮੈਨੂੰ ਦੱਸ ਰਿਹਾ ਸੀਗਾ ਵੀ ਇਸ ਮੋਟਰਸਾਈਕਲ ਤੋਂ 1.25 ਲੱਖ ਦੇ ਕਰੀਬ ਖੋਹ ਹੋਈ ਹੈ ਉਹ ਸਬਜ਼ੀ ਮੰਡੀ ਦੇ ਵਿੱਚ। ਮੇਰੇ ਖਿਆਲ 8-10 ਵਾਰਦਾਤਾਂ ਅੱਜ ਹੀ ਹੋਈਆਂ ਨੇ।
ਇਹ SSP ਦਫ਼ਤਰ ਸਾਹਮਣੇ ਹੋਈ, ਕਿੱਥੇ ਹੋਈ?
ਨਹੀਂ, SSP ਦਫ਼ਤਰ ਸਾਹਮਣੇ ਨਹੀਂ ਆ, ਜਦੋਂ ਟਰਨ ਕਰਦੇ ਹਾਂ ਤਹਿਸੀਲ ਦੇ ਅੰਦਰ ਵੜਨ ਨੂੰ, ਉੱਥੇ ਵਾਰਦਾਤ ਹੋਈ ਸੀਗੀ।
ਹਾਂਜੀ ਹਾਂਜੀ ਨਜ਼ਦੀਕ ਹੀ ਹੈ ਦਫ਼ਤਰ?
ਹਾਂ, ਨਜ਼ਦੀਕ ਹੀ ਹੈ, ਨਜ਼ਦੀਕ।
ਤੁਸੀਂ ਕਾਹਤੇ ਸੀਗੇ ਜੀ?
ਮੈਂ ਵੀ ਮੋਟਰਸਾਈਕਲ ਤੇ ਸੀਗਾ। ਮੋਟਰਸਾਈਕਲ ਮੈਂ ਉਹਨਾਂ ਦਾ ਪਿੱਛਾ ਵੀ ਕੀਤਾ ਸੀ, ਲੇਕਿਨ ਮੈਂ ਫੜ ਵੀ ਲੈਂਦਾ।
ਤਾਂ ਪਿੱਛੋਂ ਦੀ ਆਏ ਹੋ?
ਉਹ ਜੋ ਝਾੜੀਆਂ 'ਚ ਗਏ ਤੇ ਝਾੜੀਆਂ 'ਚ ਇੱਕ ਮੋਟਰਸਾਈਕਲ ਤੇ ਮੁੰਡਾ ਖੜਾ ਹੋਇਆ ਸੀ ਤੇ ਮੈਨੂੰ ਸ਼ੱਕ ਪਿਆ ਕਿਤੇ ਇਹ ਖੜਾ ਹੈ ਤੇ ਦੂਸਰਾ ਨਾਲ ਦਾ ਉਤਰ ਕੇ ਝਾੜੀਆਂ 'ਚ ਵੜ ਗਿਆ। ਮੈਂ ਉਹਦੀ ਕੋਸ਼ਿਸ਼ ਕਰਨ ਲੱਗ ਗਿਆ, ਉਨੀ ਦੇਰ 'ਚ ਉਹ ਮੇਰੇ ਅੱਖੋਂ ਓਹਲ ਹੋ ਗਿਆ। ਅਗਰ ਅਦਰਵਾਈਜ਼ ਜੇ ਉਹ ਮੋਟਰਸਾਈਕਲ ਵਾਲਾ ਨਾ ਖੜਾ ਹੁੰਦਾ ਤੇ ਮੈਂ ਉਹਦਾ ਪਿੱਛਾ ਕਰਦਾ ਹੋਇਆ ਮੈਂ ਜਾ ਰਿਹਾ ਸੀ, ਮੈਂ ਫੜ ਵੀ ਲੈਣੇ ਸੀਗੇ।
ਤੁਹਾਡੇ ਇਹ ਪਿੱਛੋਂ ਦੀ ਆ ਕੇ ਇਹਨਾਂ ਨੇ?
ਹਾਂ, ਪਿੱਛੋਂ ਦੀ ਆ, ਪਿੱਛੋਂ ਆ ਕੇ।
ਕੀ ਮੰਗ ਕਰਦੇ ਹੋ?
ਮੰਗ ਇਹ ਆ ਵੀ ਜੇ ਸੁਧਾਰ ਹੋਣਾ ਚਾਹੀਦਾ ਹੈ। ਕੋਈ ਗਰੀਬ ਕਿਸੇ ਕਾਰਨ ਪੈਸਾ ਲੈ ਕੇ ਜਾ ਰਿਹਾ ਹੁੰਦਾ ਹੈ, ਪਤਾ ਨਹੀਂ ਉਹਨੇ ਕਿਸ ਕੰਮ ਵਾਸਤੇ ਵਰਤਣਾ ਹੈ ਤੇ ਉਹਦੇ ਚੋਰੀ ਹੋ ਜਾਂਦਾ ਹੈ। ਨੁਕਸਾਨ ਤਾਂ ਕਿਸੇ ਤੋਂ ਨਹੀਂ ਬਰਦਾਸ਼ਤ ਹੁੰਦਾ, ਠੀਕ ਹੈ ਨਾ?
ਹੋਈ।
ਠੀਕ ਹੈ।
Thank you, ਧੰਨਵਾਦ।
ਲੁੱਟ ਜਿਹੜੀ ਹੁਣੇ ਹੋਈ ਹੈ SSP ਦਫ਼ਤਰ ਦੇ ਕੋਲ ਹੀ, ਐਪਲੀਕੇਸ਼ਨ ਤੁਹਾਡੇ ਕੋਲ ਆਈ ਤੇ ਕੀ ਕਾਰਵਾਈ ਉਹਨਾਂ ਦੀ?
ਬਸ ਉਹ ਐਪਲੀਕੇਸ਼ਨ ਆ ਗਈ ਜੀ, ਉਹਦੇ ਮੁਤਾਬਕ ਅਗਲੀ ਅਸੀਂ ਤਫਤੀਸ਼ ਕਰ ਲੈਂਦੇ ਹਾਂ।
ਉਹਦੀ ਜੇਬ ਪੱਟ ਇੱਥੋਂ ਲੈ ਗਏ ਨੇ ਖੋਹ ਕੇ, ਮਤਲਬ ਨਾਲ ਮੋਬਾਈਲ ਵੀ ਲੈ ਗਏ, ਕੋਈ ਟਰੇਸ ਵੀ ਲਗਾਈ ਉਹਨਾਂ ਦੀ ਕਿਸੇ ਦੇ?
ਲਾਉਣੇ ਜੀ, ਹੁਣੇ ਆਈ ਐਪਲੀਕੇਸ਼ਨ, ਜਸਟ ਹੁਣੇ ਆਈ ਹੈ, ਕਰ ਲੈਂਦੇ ਹਾਂ ਅਗਲੀ ਤਫਤੀਸ਼।
ਲਗਾਤਾਰ ਹੀ ਅਜਿਹੀਆਂ ਘਟਨਾਵਾਂ ਜਿਹੜੀਆਂ ਫਿਰੋਜ਼ਪੁਰ ਵਿੱਚ ਵਾਪਰ ਰਹੀਆਂ, ਇੰਨੇ ਹੌਸਲੇ ਬੁਲੰਦ ਹੋ ਚੁੱਕੇ ਲੁਟੇਰਿਆਂ ਦੇ ਕਿ ਦਿਨ ਦਿਹਾੜੇ ਹੀ ਇਹੋ ਜਿਹੀਆਂ ਵਾਰਦਾਤਾਂ ਨੂੰ ਜਿਹੜਾ ਅੰਜਾਮ ਉਹ ਦਿੱਤਾ ਜਾ ਰਿਹਾ।
ਕਰ ਲੈਂਦੇ ਹਾਂ ਟਰੇਸ ਜੀ, ਮੁਲਜ਼ਮ ਦਾ ਕੰਮ ਹੁੰਦਾ ਉਹ ਇਹੋ ਜਿਹੀਆਂ ਵਾਰਦਾਤਾਂ ਕਰਨੀਆਂ, ਟਰੇਸ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਜਲਦੀ ਧੱਕ ਦਾਂਗੇ।
ਮੋਟਰਸਾਈਕਲ ਤੇ ਸਵਾਰ ਸੀ ਕਿ ਜਿਨ੍ਹਾਂ ਨੇ ਇਹ ਅੰਜਾਮ ਦਿੱਤਾ ਹੈ, ਸਾਰੀ ਉਹਦੀ
ਉਹ ਸਾਰੀ ਕਰ ਲੈਂਦੇ ਜੀ, ਵੇਖ ਲੈਂਦੇ ਹਾਂ ਅਸੀਂ, ਜੋ ਵੀ ਸਾਡੀ ਤਫਤੀਸ਼ ਦਾ ਹਿੱਸਾ ਕੰਪਲੀਟ ਕਰਾਂਗੇ।
ਕਾਰਵਾਈ ਕੀਤੀ ਗਈ।
ਹਾਂਜੀ।